ਸੰਜੀਤ ਜੀ ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦਿਨ ਤਿਉਹਾਰ ਆਉਂਦਾ ਹੈ ਤਾਂ ਜਿੱਥੇ ਉਹ ਦਿਨ ਤਿਉਹਾਰ ਦਾ ਸਾਡੇ ਮਨ ਦੇ ਵਿੱਚ ਚਾਹ ਆਉਂਦਾ ਹੈ ਕਿਤੇ ਨਾ ਕਿਤੇ ਕਈਆਂ ਦੇ ਮਨ ਦੇ ਵਿੱਚ ਡਰ ਭੈ ਵੀ ਬਹੁਤ ਹੁੰਦਾ ਕਿਉਂਕਿ ਆਪਾਂ ਨਾ ਦੇਖਦੇ ਆ ਕਿ ਕੁਝ ਲੋਕ ਦਿਨ ਤਿਉਹਾਰ ਦੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੇ ਟੂਣੇ ਟੋਟ ਕੇ ਉਪਾਅ ਕਰਦੇ ਆ ਇਹ ਟੂਣੇ ਟੋਟ ਕੇ ਉਪਾਅ ਦੇ ਨਾਲ ਹੋਵੇ ਭਾਵੇਂ ਕੁਝ ਨਾ ਪਰ ਇਹਨਾਂ ਨੂੰ ਦੇਖ ਕੇ ਮਨ ਦੇ ਵਿੱਚ ਇੱਕ ਡਰ ਭੈ ਬੈਠ ਜਾਂਦਾ ਹੈ ਕਿ ਮੈਂ ਇਹ ਟੂਣਾ ਲੰਘ ਗਿਆ ਜਾਂ ਇਹ ਟੂਨੇ ਨੂੰ ਮੇਰਾ ਪੈਰ ਲੱਗ ਗਿਆ ਜਾਂ ਮੈਂ ਸਭ ਤੋਂ ਪਹਿਲਾਂ ਨਾ ਕਿਤੇ ਇਹਨੂੰ ਦੇਖ ਲਿਆ ਹੋਵੇ ਮੇਰੇ ਉੱਤੇ ਕੋਈ ਸੰਕਟ ਨਾ ਆ ਜਾਵੇ ਕੋਈ ਮਾੜਾ ਸਮਾ ਨਾ ਆ ਜਾਵੇ ਜਾਂ ਮੇਰੇ ਬੱਚਿਆਂ ਦੇ ਉੱਤੇ ਇਹ ਟੂਨੇ ਦਾ ਕੋਈ ਮਾੜਾ ਪ੍ਰਭਾਵ ਨਾ ਪੈ ਜਾਵੇ ਇਦਾਂ ਦਾ ਡਰ ਭੈ ਮਨ ਦੇ ਵਿੱਚ ਬਣਿਆ ਰਹਿੰਦਾ ਹੈ ਤਾਂ ਮਹਾਪੁਰਖ ਜੀ ਕਹਿੰਦੇ ਵੀ ਜੇਕਰ ਆਪਾਂ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਕਰੀਏ ਜਾਂ ਦਿਨ ਤਿਉਹਾਰ ਤੇ ਆਪਾਂ ਗੁਰੂ ਘਰੇ ਜਾ ਕੇ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰੀਏ ਤਾਂ ਸਾਨੂੰ ਕਿਸੇ ਵੀ ਡਰ ਭੈ ਕਿਸੇ ਵੀ ਟੂਨੇ ਟੁੱਟ ਕੇ ਉਪਾ ਤੋਂ ਡਰਨ ਦੀ ਲੋੜ ਨਹੀਂ ਪਵੇਗੀ ਕੋਈ ਚਾਹ ਕੇ ਵੀ ਸਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ ਜੇਕਰ ਅਸੀਂ ਆਪਣੇ ਹਰ ਦਿਨ ਤਿਉਹਾਰ ਦੀ ਹਰ ਮਹੀਨੇ ਦੀ ਸ਼ੁਰੂਆਤ ਇਸ ਤਰ੍ਹਾਂ ਕਰੀਗੀ ਤਾਂ ਫਿਰ ਇਹ ਸ਼ੁਰੂਆਤ ਕਿੰਜ ਕਰਨੀ ਹੈ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਸੰਗਤ ਜੀ ਇੱਦਾਂ ਹੀ ਨਾ ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਕੁਝ ਲੋਕ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਪੰਡਤਾਂ ਦੇ ਕੋਲ ਜਾ ਕੇ ਕਰਦੇ ਸਨ ਕਹਿੰਦੇ ਉਹਨਾਂ ਨੇ ਮਹੀਨੇ ਵਾਲੇ ਦਿਨ ਸੰਗਰਾਮ ਵਾਲੇ ਦਿਨ ਪੰਡਤਾਂ ਦੇ ਕੋਲ ਜਾਣਾ ਤੇ ਪੁੱਛਣਾ कि ਸਾਨੂੰ ਦੱਸੋ ਕਿ ਸਾਡੇ ਲਈ ਇਹ ਮਹੀਨਾ ਕਿਸ ਤਰ੍ਹਾਂ ਦਾ ਰਹੇਗਾ ਇਸ ਮਹੀਨੇ ਦੇ ਵਿੱਚ ਸਾਡੇ ਨਾਲ ਕੀ ਕੀ ਹੋਣ ਵਾਲਾ ਹੈ ਤੇ ਕਹਿੰਦੇ ਪੰਡਤ ਨੇ ਵੀ ਜੰਤਰੀ ਦੇਖ ਕੇ ਦੱਸਣਾ ਕਿ ਤੁਹਾਡੇ ਨਾਲ ਇਸ ਮਹੀਨੇ ਦੇ ਵਿੱਚ ਆਹ ਕੁਝ ਹੋਵੇਗਾ ਕਈਆਂ ਨੂੰ ਦੱਸਣਾ ਕਿ ਇਹ ਮਹੀਨਾ ਤੁਹਾਡੇ ਲਈ ਚੰਗਾ ਨਹੀਂ ਨਿਆ ਤੁਹਾਡੇ ਉੱਤੇ ਕੋਈ ਸੰਕਟ ਆ ਸਕਦਾ ਹੈ ਤੇ ਨਾਲ ਹੀ ਨਾਲ ਉਹ ਸੰਕਟ ਤੋਂ ਮਾੜੇ ਸਮੇਂ ਤੋਂ ਬਚਣ ਦਾ ਉਪਾਅ ਵੀ ਦੱਸ ਦੇਣਾ ਕਿ ਆਪਣੇ ਘਰ ਤੋਂ ਸਵਾ ਸਵਾ ਸੇਰ ਅਨਾਜ ਲੈ ਕੇ ਆਓ ਲਾਲ ਕੱਪੜਾ ਲੈ ਕੇ ਆਓ ਇੱਕ ਮਿੱਟੀ ਦਾ ਪੁੱਜਾ ਅਤੇ ਚੱਪਣੀ ਲੈ ਕੇ ਆਓ ਕਹਿੰਦੇ ਕੋਨਾ ਲੋਕਾਂ ਨੇ ਇਸੇ ਤਰ੍ਹਾਂ ਕਰਨਾ ਸਵਾ ਸਵਾ ਸੇਰ ਸਾਰੇ ਹੀ ਤਰ੍ਹਾਂ ਦਾ ਅਨਾਜ ਪੰਡਤ ਜੀ ਕੋਲ ਲੈ ਜਾਣਾ ਤੇ ਪੰਡਤ ਜੀ ਨੇ ਸਾਰੇ ਅਨਾਜ ਦੇ ਵਿੱਚੋਂ ਇੱਕ ਇੱਕ ਮੁਠੀ ਕੱਢ ਲੈਣੀ ਉਸ ਮਨੁੱਖ ਦੇ ਸਿਰ ਦੇ ਉੱਤੋਂ ਦੀ ਵਾਰ ਕੇ ਲਾਲ ਕੱਪੜੇ ਦੇ ਵਿੱਚ ਬੰਨ ਕੇ ਕੁੱਜੇ ਵਿੱਚ ਪਾ ਕੇ ਉੱਤੇ ਚੱਪਣੀ ਦੇ ਦੇਣੀ ਤੇ ਕਹਿਣਾ ਕਿ ਇਹ ਕੁੱਝਾ ਲਿਜਾ ਕੇ ਤੂੰ ਉਸ ਜਗ੍ਹਾ ਤੇ ਰੱਖ ਦੇਵੀ ਜਿੱਥੋਂ ਦੀ ਬਹੁਤ ਜ਼ਿਆਦਾ ਲੋਕ ਲੰਘਦੇ ਹੋਣ ਤਾਂ ਜਿਵੇਂ ਹੀ ਕਿਸੇ ਵੀ ਪਹਿਲੇ ਮਨੁੱਖ ਦਾ ਪੈਰ ਇਸ ਕੁੱਝੇ ਨੂੰ ਲੱਗ ਜਾਵੇਗਾ ਤਾਂ ਤੇਰੇ ਸਾਰੇ ਸੰਕਟ ਤੇਰੀ ਸਾੜ ਸਤੀ ਉਸ ਮਨੁੱਖ ਦੇ ਸਿਰ ਤੇ ਪੈ ਜਾਵੇਗੀ ਅਤੇ ਤੂੰ ਆਉਣ ਵਾਲੇ ਸੰਕਟ ਤੋਂ ਬਚ ਜਾਵੇਂਗਾ ਭਾ ਕਿ ਤੇਰਾ ਮਾੜਾ ਸਮਾਂ ਟਲ ਜਾਵੇਗਾ ਕਹਿੰਦੇ ਫਿਰ ਬਹੁਤ ਸਾਰੇ ਲੋਕਾਂ ਨੇ ਇਦਾਂ ਹੀ ਕਰਨਾ ਆਪਣੇ ਸਿਰ ਤੋਂ ਵਾਰ ਕੇ ਉਸੇ ਤਰ੍ਹਾਂ ਹੀ ਜਿਵੇਂ ਪੰਡਤ ਜੀ ਨੇ ਉਪਾ ਜਾਂ ਟੋਣਾ ਦੱਸਿਆ ਹੋਣਾ ਉਦਾਂ ਹੀ ਉਹਨਾਂ ਨੇ ਚਰਸਤਿਆਂ ਦੇ ਉੱਤੇ ਕਰਦੇ ਨਾ ਤਾਂ ਕਈ ਵਾਰ ਨਾ ਸੰਗਰਾਂਦ ਵਾਲੇ ਦਿਨ ਹਰ ਰਾਹ ਦੇ ਉੱਤੇ ਇਦਾਂ ਦੇ ਟੂਣੇ ਟੋੜ ਕੇ ਉਪਾ ਕੀਤੇ ਹੋਏ ਮਿਲ ਜਾਣੇ ਤੇ ਕਹਿੰਦੇ ਗੁਰੂ ਕੇ ਸੇਖ ਹਰ ਰੋਜ਼ ਅਮਰਤ ਵੇਲੇ ਗੁਰੂ ਘਰੇ ਜਾਂਦੇ ਸਨ ਕਹਿੰਦੇ ਕਈ ਵਾਰ ਨਾ ਸਭ ਤੋਂ ਪਹਿਲਾਂ ਪੈਰ ਸਿੱਖਾਂ ਦਾ ਹੀ ਉਸ ਟੂਨੇ ਨੂੰ ਲੱਗ ਜਾਣਾ ਤਾਂ ਫਿਰ ਮਨ ਦੇ ਵਿੱਚ ਇੱਕ ਡਰ ਪੈ ਗਿਆ ਬਣ ਜਾਣਾ ਕਿ ਮੇਰਾ ਪੈਰ ਇਸ ਟੂਨੇ ਨੂੰ ਲੱਗ ਗਿਆ ਹੈ ਕਿਤੇ ਮੇਰੇ ਨਾਲ ਕੁਝ ਮਾੜਾ ਹੀ ਨਾ ਹੋ ਜਾਵੇ ਕਿਉਂਕਿ ਸੰਗਤ ਜੀ ਕਈ ਵਾਰ ਇਦਾਂ ਹੁੰਦਾ ਹੈ ਆਪਾਂ ਵੀ ਦੇਖਦੇ ਆ ਨਾ ਜਦੋਂ ਆਪਾਂ ਕੋਈ ਇਦਾਂ ਦੀ ਚੀਜ਼ ਦੇਖ ਲਈਏ ਤਾਂ ਕਈਆਂ ਦੇ ਮਨ ਦੇ ਵਿੱਚ ਡਰ ਪੈ ਬਣ ਜਾਂਦਾ ਹੈ ਤੇ ਕਹਿੰਦੇ ਉਹ ਸਿੱਖਾਂ ਨੇ ਜਾ ਕੇ ਮੇਰੇ ਪੰਜਵੇਂ ਪਾਸ਼ਾ ਜੀ ਨੂੰ ਬੇਨਤੀ ਕੀਤੀ ਕਿ ਪਾਸ਼ਾ ਇਦਾਂ ਕਈ ਲੋਕ ਪੰਡਤਾਂ ਦੇ ਕੋਲ ਜਾਂਦੇ ਨੇ ਤੇ ਫਿਰ ਉਹ ਆਪਣੇ ਆ ਮਾੜਾ ਸਮਾਂ ਟਾਲਣ ਦੇ ਲਈ ਇਦਾਂ ਪੂਣਾ ਟੋਟਕਾ ਉਪਾਅ ਕਰਦੇ ਆ ਤੇ ਜਦੋਂ ਸਾਡਾ ਪੈਰ ਉਹਨੂੰ ਲੱਗਦਾ ਹੈ ਤਾਂ ਮਨ ਦੇ ਵਿੱਚ ਇੱਕ ਡਰ ਪੈ ਬਣਿਆ ਰਹਿੰਦਾ ਤੇ ਕਹਿੰਦੇ ਮੇਰੇ ਪੰਜਵੇਂ ਪਾਤਸ਼ਾਹੀ ਜੀ ਨੇ ਉਸ ਸਮੇਂ 12 ਮਹਾ ਦੀ ਬਾਣੀ ਉਚਾਰਨ ਕੀਤੀ ਕਿ ਆ ਕਿ ਸਿੱਖੋ ਤੁਸੀਂ ਆਪਣੇ ਹਰ ਮਹੀਨੇ ਦੀ ਸ਼ੁਰੂਆਤ ਇਹ ਬਾਣੀ ਦਾ ਪਾਠ ਕਰਕੇ ਕਰਨੀ ਆ ਜਿਹੜੇ ਪਾਠ ਨਹੀਂ ਕਰ ਸਕਦੇ ਉਹ ਇਹ ਪਾਠ ਸੁਣੋ ਤਾਂ ਸੰਗਤ ਜੀ ਸਾਨੂੰ ਵੀ ਮਹਾਪੁਰਖ ਜੀ ਇਹੋ ਹੀ ਸਮਝਾਉਂਦੇ ਨੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦਿਨ ਤਿਉਹਾਰ ਹੋਵੇ ਸਾਨੂੰ ਕਿਸੇ ਵੀ ਟੂਨੇ ਟੋਟ ਕੇ ਉਪਾਤੋਂ ਡਰਨ ਦੀ ਲੋੜ ਨਹੀਂ ਕਿਉਂਕਿ ਜੇਕਰ ਗੁਰਸਿੱਖ ਦਾ ਨਿਤਨੇਮ ਪੱਕਾ ਹੈ ਤਾਂ ਫਿਰ ਕੋਈ ਟੂਣਾ ਟੋਟਕਾ ਧਾਗਾ ਤਵੀਤ ਮਾੜੀ ਸ਼ਕਤੀ ਉਹਦਾ ਗਾਲ ਵੀ ਵਿੰਗਾ ਨਹੀਂ ਕਰ ਪਾਵੇਗੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਜਿਹੜੇ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਉਹ ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਜੀ ਦਾ ਜ਼ਰੂਰ ਕਰੋ ਅਤੇ ਜਦੋਂ ਸੰਗ੍ਰਾਂਦ ਦਾ ਦਿਨ ਹੁੰਦਾ ਹੈ ਤਾਂ ਆਪਣੇ ਨਿਤਨੇਮ ਦੇ ਨਾਲ ਨਾਲ 12 ਮਹਾਂ ਦਾ ਪਾਠ ਕਰਨਾ ਆਪਣੇ ਘਰ ਦੇ ਵਿੱਚ ਕੜਾ ਪ੍ਰਸ਼ਾਦ ਦੀ ਦੀਗ ਬਣਾਉਣੀ ਚਾਹੀਦੀ ਆ ਜਿਹੜੇ ਘਰ ਦੇ ਵਿੱਚ ਕੜਾ ਪ੍ਰਸ਼ਾਦ ਦੀ ਦੀਗ ਨਹੀਂ ਬਣਾ ਪਾਉਂਦੇ ਉਹ ਗੁਰੂ ਘਰ ਦੇ ਵਿੱਚ ਜਾ ਕੇ ਰਸਤ ਜ਼ਰੂਰ ਦੇ ਕੇ ਆਓ ਗੁਰੂ ਕੇ ਲੰਗਰਾਂ ਦੇ ਵਿੱਚ ਜੋ ਵੀ ਤੁਸੀਂ ਤਿਲ ਫੁੱਲ ਭੇਟਾ ਕਰਨਾ ਚਾਹੁੰਦੇ ਹੋ ਉਹ ਭੇਟ ਕਰਕੇ ਆਓ ਭਾਵੇਂ ਤੁਸੀਂ ਇੱਕ ਕੌਲੀ ਆਟੇ ਦੀ ਪਾਓ ਸਤਿਗੁਰੂ ਸੱਚੇ ਪਾਸ਼ਾ ਸਾਡੇ ਹੱਥਾਂ ਦੇ ਵਿੱਚ ਫੜੀਆਂ ਭੇਟਾਵਾਂ ਨਹੀਂ ਦੇਖਦੇ ਕੋਈ ਨਹੀਂ ਦੇਖਦੇ ਕਿ ਕਿੰਨੇ ਕਿੰਨੀ ਕੀ ਚੀਜ਼ ਭੇਟ ਕੀਤੀ ਆ ਸਤਿਗੁਰੂ ਸੱਚੇ ਪਾਸ਼ਾ ਸਾਡੇ ਮਨ ਦੀ ਭਾਵਨਾ ਨੂੰ ਦੇਖਦੇ ਆ ਤਾਂ ਜੇਕਰ ਅਸੀਂ ਇੱਕ ਕੌਲੀ ਆਟੇ ਦੀ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਪਾਵਾਂਗੇ ਜੇ ਕਿਤੇ ਉਹ ਸਾਡੀ ਸੇਵਾ ਥਾਂੇ ਪੈ ਗਈ ਲੇਖੇ ਲੱਗ ਗਈ ਤਾਂ ਸੰਗਤ ਜੀ ਸਾਡੇ ਭਾਗ ਸਾਡੇ ਲੇਖ ਬਦਲ ਸਕਦੇ ਆ ਸੋ ਜੇਕਰ ਵਾਹਿਗੁਰੂ ਜੀ ਨੇ ਇੰਨੀ ਕਿ ਸਮਰੱਥ ਬਣਾਇਆ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਆ ਕਿਸੇ ਚੀਜ਼ ਦੇ ਨਾਲ ਕੋਈ ਸੇਵਾ ਕਰ ਸਕਦੇ ਆ ਤਾਂ ਜਰੂਰ ਕਰਨੀ ਚਾਹੀਦੀ ਆ ਵੈਸੇ ਤਾਂ ਹਰ ਦਿਨ ਹੀ ਸਾਨੂੰ ਆਪਣੇ ਮਨ ਦੇ ਵਿੱਚ ਇਹ ਸੇਵਾ ਦੀ ਭਾਵਨਾ ਰੱਖਣੀ ਚਾਹੀਦੀ ਆ ਪਰ ਜੇਕਰ ਤੁਸੀਂ ਹਰ ਦਿਨ ਨਹੀਂ ਕਰ ਸਕਦੇ ਤਾਂ ਇਹ ਖਾਸ ਦਿਨ ਤਿਉਹਾਰ ਤੇ ਜਾਂ ਸੰਗਰਾਮ ਵਾਲੇ ਦਿਨ ਘੱਟੋ-ਘੱਟ ਕਿਸੇ ਇੱਕ ਜੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਆ ਜੋ ਵੀ ਸਾਡੀ ਕਿਰਤ ਕਮਾਈ ਦੇ ਵਿੱਚੋਂ ਅਸੀਂ ਦਸਵੰਦ ਕੱਢਦੇ ਆ ਉਹ ਦਸਵੰਦ ਨੂੰ ਕਿਸੇ ਗਰੀਬ ਦੀ ਮਦਦ ਕਰਕੇ ਲੇਖੇ ਲਾਉਣਾ ਚਾਹੀਦਾ ਹੈ ਕਿਸੇ ਲੋੜਵੰਦ ਦੀ ਮਦਦ ਕਰਕੇ ਉਹ ਦਸਵੰਦ ਨੂੰ ਲੇਖੇ ਲਾਉਣਾ ਚਾਹੀਦਾ ਹੈ ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਆਪ ਹੀ ਸਾਡਾ ਦਸਵੰਦ ਵਰਤਣਾ ਸਿਖਾਇਆ ਹੈ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਵੀ ਸਿੱਖਾ ਤੂੰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਦ ਕੱਢਦਾ ਹੈ ਜਦੋਂ ਤੂੰ ਉਹ ਦਸਵੰਦ ਗੁਰੂ ਘਰੇ ਲੈ ਕੇ ਆਉਣ ਲੱਗੇ ਪਹਿਲਾਂ ਤੂੰ ਆਪਣੇ ਆਸ-ਪਾਸ ਦੇਖ ਲਿਆ ਕਰ ਤੇਰੇ ਆਂਡ ਗਵਾਂਡ ਤੇਰੇ ਗਲੀ ਮਹੱਲੇ ਦੇ ਵਿੱਚ ਤੇਰੇ ਰਿਸ਼ਤੇਦਾਰਾਂ ਦੇ ਵਿੱਚ ਕੋਈ ਐਸਾ ਲੋੜਵੰਦ ਕੋਈ ਐਸਾ ਗਰੀਬ ਬੰਦਾ ਤਾਂ ਨਹੀਂ ਜਿਹਨੂੰ ਤੇਰੀ ਲੋੜ ਹੋਵੇ ਤੇਰੀ ਮਦਦ ਦੀ ਲੋੜ ਹੋਵੇ ਜੇ ਉਹਨੂੰ ਲੋੜਿਆ ਤਾਂ ਤੂੰ ਆਪਣਾ ਦਸਵੰਦ ਉਥੇ ਭੇਟ ਕਰ ਸਕਦਾ ਹੈ ਉਹਦੀ ਮਦਦ ਵਿੱਚ ਲਾ ਸਕਦਾ ਹੈ ਤੇਰਾ ਦਸਵੰਦ ਸਾਡੇ ਚਰਨਾਂ ਵਿੱਚ ਪਰਮਾਨ ਹੋ ਜਾਵੇਗਾ ਸੋ ਗੁਰੂ ਸਾਹਿਬ ਜੀ ਨੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਹੈ ਤਾਂ ਇਸ ਕਰਕੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਕੱਟਿਆ ਹੋਇਆ ਦਸਵੰਦ ਸਾਨੂੰ ਲੋੜਵੰਦ ਗਰੀਬ ਦੀ ਮਦਦ ਦੇ ਵਿੱਚ ਲਾਉਣਾ ਚਾਹੀਦਾ ਹੈ ਸਾਡੇ ਉਹ ਕੱਢੇ ਹੋਏ ਦਸਵੰਦ ਕਰਕੇ ਸਾਡੇ ਘਰ ਦੇ ਵਿੱਚ ਜੋ ਬਰਕਤਾਂ ਹੁੰਦੀਆਂ ਨੇ ਨਾ ਇਹ ਆਪਾਂ ਸੋਚ ਵੀ ਨਹੀਂ ਸਕਦੇ ਅਸੀਂ ਦਸਵੰਦ ਕੱਢਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਹੀ ਉਹ ਦਸਵੰਦ ਨੂੰ ਵੀ 10 ਗੁਣਾ ਕਰਕੇ ਵਾਪਸ મોੜ ਦਿਆ ਜੋ ਵੀ ਆਪਾਂ ਚੰਗਾ ਮਾੜਾ ਕੰਮ ਕਰਦੇ ਹਾਂ ਉਹ ਸਾਨੂੰ ਕਈ ਗੁਣਾ ਹੋ ਕੇ ਵਾਪਸ ਮਿਲਦਾ ਹੈ ਜੇ ਕਿਸੇ ਨੂੰ ਦੁੱਖ ਦਿੱਤਾ ਤਾਂ ਉਹ ਦੁੱਖ ਕਈ ਗੁਣਾ ਹੋ ਕੇ ਵਾਪਸ ਮਿਲਣਗੇ ਜੇ ਕਿਸੇ ਨੂੰ ਖੁਸ਼ੀਆਂ ਦਿੱਤੀਆਂ ਕਿਸੇ ਦੀ ਮਦਦ ਕੀਤੀ ਤਾਂ ਉਹ ਫਿਰ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦੀ ਹੈ ਮਹਾਭਗਵਨ ਜੀ ਕਹਿੰਦੇ ਸਾਡੇ ਵੱਲੋਂ ਕੀਤੀ ਹੋਈ ਸੇਵਾ ਦਾਨ ਪੁੰਨ ਬੀਜਿਆ ਹੋਇਆ ਤਰ ਜੋ ਬੀਜਿਆ ਜਿਹਨੂੰ ਕਈ ਗੁਣਾ ਹੋ ਕੇ ਫਲ ਮਿਲਦਾ ਹੈ ਜਿਵੇਂ ਕਿਸਾਨ ਧਰਤੀ ਦੇ ਵਿੱਚ ਇੱਕ ਬੀਜ ਬੀਜਦਾ ਹੈ ਤਾਂ ਉਹ ਇੱਕ ਬੀਜ ਤੋਂ ਕਿੰਨੇ ਗੁਣਾ ਉਹਨੂੰ ਫਸਲ ਪ੍ਰਾਪਤ ਹੁੰਦੀ ਆ ਜਾਂ ਇੱਕ ਬੀਜ ਬੀਜਿਆ ਕੋਈ ਪੌਦਾ ਲਾਇਆ ਉਹ ਪੌਦਾ ਫੁੱਲ ਬਣਿਆ ਦ੍ਰਕਤ ਬਣਿਆ ਫਿਰ ਜਦੋਂ ਉਹਨੂੰ ਫਲ ਲੱਗਦੇ ਆ ਤਾਂ ਕਿੰਨੇ ਵਣ ਲੱਗਦੇ ਆ ਬਸ ਉਸੇ ਤਰ੍ਹਾਂ ਸਾਨੂੰ ਸਾਡੇ ਉਸੇ ਤਰ੍ਹਾਂ ਸਾਨੂੰ ਸਾਡੇ ਕਰਮਾਂ ਦਾ ਫਲ ਮਿਲਦਾ ਹੈ ਤਾਂ ਫਿਰ ਕੋਸ਼ਿਸ਼ ਕਰੀਏ ਕਿ ਚੰਗੇ ਕਰਮ ਬਣਾएंगे ਹਰ ਰੋਜ਼ ਕੋਸ਼ਿਸ਼ ਕਰੀਏ ਕਿ ਅਸੀਂ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰੀਏ ਅਤੇ ਮਦਦ ਕਰਨ ਦੇ ਲਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਪੈਸੇ ਦੇ ਨਾਲ ਹੀ ਕਰਨੀਆਂ ਕਿਸੇ ਨੂੰ ਖੁਸ਼ ਹੋ ਕੇ ਭੋਜਨ ਪ੍ਰਸ਼ਾਦਾ ਛਕਾ ਦਈਏ ਕਿਸੇ ਨੂੰ ਖੁਸ਼ ਹੋ ਕੇ ਪਾਣੀ ਦਾ ਗਲਾਸ ਵੀ ਪਿਲਾ ਦਿੱਤਾ ਉਹ ਵੀ ਲੇਖੇ ਲੱਗ ਜਾਣਾ ਹੈ ਕਿਸੇ ਨੂੰ ਚੰਗੀ ਸਲਾਹ ਦੇ ਕੇ ਕਿਸੇ ਦਾ ਪਰਦਾ ਕੱਝ ਕੇ ਇਹ ਸਾਰੀ ਸੇਵਾ ਹੀ ਤੇ ਇਹ ਸੇਵਾ ਨੂੰ ਬਹੁਤ ਤਾਂ ਭਾਗ ਲੱਗਦੇ ਨੇ ਇਹ ਸੇਵਾ ਸਾਨੂੰ ਕਰਨੀ ਆ ਜਾਵੇ ਸਾਡੇ ਭਾਗ ਸਾਡੇ ਲੇਖ ਬਦਲ ਜਾਂਦੇ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਗੱਲ ਲਿਖ ਕੇ ਦਿੱਤੀ ਆ ਸਤਿਗੁਰ ਸੱਚੇ ਪਾਸ਼ਾ ਕਹਿੰਦੇ ਪਰਕਾ ਬੁਰਾ ਨਾ ਰੱਖੋ ਜੀ ਤੁਮ ਕੋ ਦੁੱਖ ਨਹੀਂ ਪਾਈ ਮੀਤ ਪਾਸ਼ਾ ਕਹਿੰਦੇ ਤੂੰ ਕਿਸੇ ਦਾ ਮਾੜਾ ਸੋਚੀ ਨਾ ਤੇਰਾ ਮੈਂ ਕਦੇ ਮਾੜਾ ਹੋਣਾ ਨਹੀਂ ਦਵਾਗਾ ਤਾਂ ਇਸ ਕਰਕੇ ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜੀ ਦੀ ਭਾਵਨਾ ਨਹੀਂ ਲਿਉਣੀ ਨਾ ਕਿਸੇ ਦਾ ਮਾੜਾ ਕਰਨਾ ਨਾ ਕਿਸੇ ਬਾਰੇ ਮਾੜਾ ਸੋਚਣਾ ਤਾਂ ਗੁਰੂ ਸਹਜ ਦੀ ਸਾਡਾ ਮਾੜਾ ਕਦੇ ਹੋਣ ਹੀ ਨਹੀਂ ਦੇਣਗੇ ਭਾਵੇਂ ਕੋਈ ਲੱਖ ਧਾਗੇ ਤਵੀਤ ਕਰ ਲੇ ਸਾਡੇ ਉੱਤੇ ਟੂਨੇ ਕਰ ਲਵੇ ਕਿਸੇ ਦਾ ਕੋਈ ਟੂਣਾ ਧਾਗੇ ਤਵੀਤ ਜੰਤਰ ਮੰਤਰ ਉਸ ਮਨੁੱਖ ਦੇ ਉੱਤੇ ਨਹੀਂ ਚੱਲ ਸਕਦਾ ਜੋ ਮਨੁੱਖ ਗੁਰੂ ਦੇ ਲੜ ਲੱਗਿਆ ਹੈ ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਚੱਲਦਾ ਹੋਵੇ ਜਿਹਦੇ ਮਨ ਦੇ ਵਿੱਚ ਸਰਬੱਤ ਦੇ ਭਲੇ ਦੀ ਭਾਵਨਾ ਹੋਵੇ ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਸੋ ਮਨ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਨਹੀਂ ਰੱਖਣਾ ਗੁਰਬਾਣੀ ਦਾ ਪਾਠ ਕਰਨਾ ਹੈ ਵੱਧ ਤੋਂ ਵੱਧ ਪਾਠ ਕਰਨਾ ਹੈ ਜਿਹੜੇ ਪਾਠ ਕਰ ਸਕਦੇ ਉਹ ਪਾਠ ਕਰਨ ਜਿਹੜੇ ਨਹੀਂ ਕਰ ਸਕਦੇ ਉਹ ਮੂਲ ਮੰਤਰ ਗੁਰੂ ਮੰਤਰ ਆਪਾਂ ਆਪਣੇ ਪਰਮਪੀਤਾ ਪ੍ਰਮਾਤਮਾ ਜੀ ਨੂੰ ਯਾਦ ਕਰਨਾ ਹੈ ਭਾਵੇਂ ਕਿਸੇ ਵੀ ਨਾਮ ਦੇ ਨਾਲ ਕਰੀਏ ਤੇ ਮਨ ਦੇ ਵਿੱਚੋਂ ਦੂਜਿਆਂ ਦੇ ਪ੍ਰਤੀ ਈਰਖਾ ਹੰਕਾਰ ਗੁੱਸੇ ਦੀ ਭਾਵਨਾ ਨੂੰ ਛੱਡ ਦੇਣਾ ਹੈ ਸਾਡੇ ਮਨ ਵਿੱਚ ਹੋਵੇ ਸਰਬੱਤ ਦੇ ਭਲੇ ਦੀ ਭਾਵਨਾ ਸਾਡਾ ਭਲਾ ਆਪਣੇ ਆਪ ਹੁੰਦਾ ਹੈ ਸੋਸੰਗਤ ਜੀ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ